ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਵੀ ਜੋ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਜੋ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਨੌਜਵਾਨ ਟਰੈਕਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਪਟਾਕੇ ਮਰਾਉਂਦੇ ਆ, ਆਈ ਗਈ ਸੰਗਤ ਨੂੰ ਤੰਗ ਪਰੇਸ਼ਾਨ ਕਰਦੇ ਆ ਜਾਂ ਡੀਜੇ ਲਾ ਕੇ ਭੰਗੜਾ ਪਾਉਂਦੇ ਆ, ਇਹਨਾਂ ਨੂੰ ਸਿੰਘਾਂ ਵੱਲੋਂ ਸਖਤ ਚੇਤਾਵਨੀ ਆ ਵੀ ਜੇ ਇਹਨਾਂ ਨੇ ਹੁੱਲੜਬਾਜ਼ੀ ਕੀਤੀ, ਸਾਡੀਆਂ ਧੀਆਂ ਭੈਣਾਂ ਨੂੰ ਤੰਗ ਪਰੇਸ਼ਾਨ ਕੀਤਾ, ਤਾਂ ਫਿਰ ਇਹਨਾਂ ਨੂੰ ਪਤਾ ਹੀ ਆ ਸਾਡਾ ਵੀ ਸਿੰਘ ਕਿੱਦਾਂ ਸੌਦਾ ਲਾਉਂਦੇ ਹੁੰਦੇ ਆ। ਫਿਰ ਇਹਨਾਂ ਨੂੰ ਉਹ ਸਿੰਘਾਂ ਵਾਲਾ ਹਾਲ ਕਰਾਂਗੇ ਵੀ ਜਿੱਦਾਂ ਸਿੰਘ ਕਰ ਦਿੰਦੇ ਆ ਵੀ ਮਿਰਚਾਂ ਦੀ ਬੋਰੀ ਤੇ ਪਾ ਕੇ ਉਹਨਾਂ ਦੀ ਫਿਰ ਖਿੱਦੋ ਖੁੰਡੀ ਪੂਰੀ ਖੇਡਾਂਗੇ। ਇਹਨਾਂ ਨੂੰ ਸਖਤ ਚੇਤਾਵਨੀ ਆ ਵੀ ਜੇ ਇਹਨਾਂ ਨੇ ਇਹ ਕਾਰਜ ਕੀਤਾ ਤੇ ਫਿਰ ਸਿੰਘਾਂ ਕੋਲ ਬਰਦਾਸ਼ਤ ਨਹੀਂ ਹੋਣਾ। ਇਹਨਾਂ ਨੂੰ ਬੇਨਤੀ ਆ ਵੀ ਐਰਕਾਂ ਜਿਹੜਾ ਵਾ ਉਹ ਬੜੇ ਧਿਆਨ ਨਾਲ, ਬੜੇ ਸਤਿਕਾਰ ਨਾਲ ਜਿਹੜਾ ਵਾ ਉਹ ਗੁਰਪੁਰਬ ਤੇ ਆਇਓ ਤੇ ਸੰਗਤ ਦੀ ਸੇਵਾ ਜਿਹੜੀ ਆ ਉਹ ਉਹ ਲਿਓ ਤੇ ਗੁਰੂ ਦੀਆਂ ਖੁਸ਼ੀਆਂ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਕਿੱਲਿਆਂ ਤੇ ਬਣ ਗਈਆਂ ਲਿਮਟਾਂ, ਨਵੇਂ ਸੰਦ ਲੈ ਲਏ ਨੇ ਮੰਡੀਰ ਨੇ। ਬਾਪੂ ਦੀ ਤਾਂ ਬਲਦਾਂ ਚ ਲੰਘ ਗਈ, ਜੌਂਡੀਅਰ ਲੈ ਲਿਆ ਏ ਵੀਰ ਨੇ। ਹੋ ਛੱਡੋ ਮੇਲਿਆਂ ਤੇ ਜਾ ਕੇ ਅੱਤ ਚੱਕਣੀ, ਹੋ ਇੰਜ ਜੱਚਦਾ ਨੀ ਪੁੱਤ ਸਰਦਾਰੀ ਦਾ। ਹੋ ਜਿਹੜਾ ਟੋਚਨਾ ਤੇ ਫੂਕਦੇ ਉਹ ਡੀਜ਼ਲ, ਹੋ ਖੇਤ ਵਾਹਦੋ ਕਿਸੇ ਮਾੜੇ ਜ਼ਿਮੀਂਦਾਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਬਾਬਾ ਨਾਨਕ ਜੀ ਦਾ ਵਿਆਹ ਗੁਰਪੁਰਬ ਦੇ ਵਿੱਚ ਬਟਾਲਾ 'ਚ ਲੱਖਾਂ ਲੋਕ ਆਪਣੇ ਪਰਿਵਾਰਾਂ ਸਮੇਤ ਨਤਮਸਤਕ ਹੋਣ ਆਉਂਦੇ ਆ। ਉੱਥੇ ਕੁਝ ਸ਼ਰਾਰਤੀ ਲੋਕ ਬਾਜ਼ਾਰਾਂ ਦੇ ਵਿੱਚ, ਚੌਂਕਾਂ ਦੇ ਵਿੱਚ ਟਰੈਕਟਰਾਂ ਦੇ ਉੱਪਰ ਸਟੰਟ ਕਰਦੇ ਨਜ਼ਰ ਆਉਂਦੇ ਆ, ਬੁਲਟ ਦੇ ਪਟਾਕੇ ਪਾਉਂਦੇ ਨਜ਼ਰ ਆਉਂਦੇ ਆ। ਉਹਨਾਂ ਲੋਕਾਂ ਨੂੰ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਹੈ ਕਿ ਤੁਹਾਡੇ ਪਟਾਕੇ ਪੈਣ ਨਾ ਪੈਣ, ਲੇਕਿਨ ਜਿੱਦਣ ਕੋਈ ਸਾਡੇ ਅੜਿੱਕੇ ਆ ਗਿਆ ਤੇ ਤੁਹਾਡੇ ਪਟਾਕੇ ਜ਼ਰੂਰ ਪੈਣਗੇ। ਸਲੈਂਸਰ ਕੋਈ ਤੁਹਾਡੇ ਟਰੈਕਟਰ ਦਾ ਫਟੇ ਨਾ ਫਟੇ, ਲੇਕਿਨ ਜਿੱਦਣ ਸਾਡੇ ਹੱਥ ਅੜ ਗਿਆ ਤੁਹਾਡਾ ਕੀ ਕੁਝ ਫਟੇਗਾ ਉਹ ਵਕਤ ਦੱਸੇਗਾ। ਪੰਜਾਬ ਪੁਲਿਸ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਸੰਪਰਦਾਵਾਂ ਸਭ ਇੱਕ ਮੰਚ ਤੇ ਇਕੱਠੇ ਹੋ ਕੇ ਇਸ ਵਾਰ ਵਿਆਹ ਪੁਰਬ ਦੇ ਵਿੱਚ ਕਿਸੇ ਕਿਸਮ ਦਾ ਕੋਈ ਸ਼ਰਾਰਤੀ, ਕੋਈ ਜੇਬ ਕਤਰਾ, ਕੋਈ ਸ਼ਰਾਬੀ ਜਾਂ ਕੋਈ ਸਟੰਟਬਾਜ਼ ਫੜਿਆ ਗਿਆ ਤੇ ਉਹ ਆਪਣੇ ਪਰਿਵਾਰ ਨੂੰ ਆਪਣਾ ਨਾਂ ਪਤਾ ਦੱਸ ਕੇ ਆਵੇ। ਇੰਨੇ ਕੁ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਈ ਇੱਥੇ ਡੂਢ ਡੂਢ ਕਿੱਲੇ ਵਾਲੇ ਜੱਟ ਨੇ, ਦੁੱਧ ਵੇਚ ਕੇ ਗੁਜ਼ਾਰਾ ਮਸਾਂ ਕਰਦੇ। ਪਹਿਲਾਂ ਚਾਰ ਭਾਈ ਵਾਲਾ ਕੋਲੇ ਜੀਟਰ, ਹੁਣ ਕੱਲੇ ਕੱਲੇ ਘਰੇ ਫੋੜ ਵਗਦੇ। ਭੀਖੋ ਵਾਲੀਆ ਦਿਖਾਵਾ ਬਸ ਰਹਿ ਗਿਆ, ਕਾਹ ਪਾੜ ਦਿੱਤਾ ਵਰਕਾ ਪਿਆਰ ਦਾ।
ਮਾਨਯੋਗ ਡੀਸੀ ਸਾਹਿਬ ਅਤੇ ਸਾਡੇ ਐਸਐਸਪੀ ਬਟਾਲਾ ਸੁਹੇਲ ਮੀਰ ਕਾਸਿਮ ਜੀ ਦੇ ਵੱਲੋਂ ਸਖਤ ਨਿਰਦੇਸ਼ ਨੇ, ਹੁਕਮ ਨੇ ਕਿ ਜਿਹੜਾ ਵੀ ਕੋਈ ਮ- ਪਟਾਕੇ ਮਾਰਦਾ ਜਾਂ ਹੋਰ ਕੋਈ ਹੁੱਲੜਬਾਜ਼ੀ ਕਰਦਾ ਤੇ ਜਾਂ ਕੋਈ ਹੋਰ ਸਲੈਂਸਰ ਲਾਉਂਦਾ ਜਾਂ ਕੋਈ ਹੋਰ ਸ਼ਾਂਤੀ ਨੂੰ ਭੰਗ ਕਰਦਾ, ਉਹਨੂੰ ਉੱਤੇ ਸਖਤ ਸਖਤ ਕਾਰਵਾਈ ਕੀਤੀ ਜਾਏਗੀ। ਜੇ ਕੋਈ ਫਿਰ ਵੀ ਅ, ਮੈਂ ਮਾਂ ਪਿਓ ਨੂੰ ਉਹਨਾਂ ਨੂੰ ਹਦਾਇਤ ਦੇਣਾ, ਸਲਾਹ ਦੇਣਾ ਕਿ ਆਪਣੇ ਬੱਚਿਆਂ ਨੂੰ ਸੇਵਾ ਦੇ ਭਾਵ ਨਾਲ ਇੱਥੇ ਵਿਆਹ ਪੁਰਬ 'ਚ ਭੇਜੋ ਤੇ ਉਹਨਾਂ ਨੂੰ ਸਮਝਾ ਕੇ ਭੇਜੋ ਕਿ ਇੱਥੇ ਹੁੱਲੜਬਾਜ਼ੀ ਕਰਨ ਦੀ ਕੋਈ ਵੀ ਕੋਸ਼ਿਸ਼ ਨਾ ਕਰੇ। ਜੇ ਕੋਸ਼ਿਸ਼ ਕੀਤੀ, ਮੋਟਰਸਾਈਕਲ ਬਾਊਂਡ ਹੋਣਗੇ ਤੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਨ੍ਹਾਂ ਨੇ ਵੀ ਇਹ ਸਲਾਹ ਬਣਾ ਲਈ ਹੈ ਕਿ ਅਸੀਂ ਮੋਟਰਸਾਈਕਲ ਦੇ ਪਟਾਕੇ, ਸਲੈਂਸਰ ਦੂਜੇ ਲਵਾ ਲਏ ਨੇ ਤੇ ਸਾਊਂਡ ਸਿਸਟਮ ਵਧਾ ਲਿਆ, ਸਾਊਂਡ ਡੈਸੀਬਲ ਵੱਧ ਕੀਤੀ ਹੈ, ਸ- ਅ, ਜਿਹੜੇ ਸਕੂਟਰ ਮੋਟਰਸਾਈਕਲਾਂ ਜਾਂ ਟਰੈਕਟਰਾਂ ਤੇ ਲਾ ਲਏ ਨੇ, ਉਹਨਾਂ ਨੂੰ ਮੇਰੀ ਸਖਤ ਤੋਂ ਸਖਤ ਹਦਾਇਤ ਆ ਕਿ ਇਹ ਸਾਰੇ ਉਤਾਰ ਲੈਣ। ਹੁਣ ਇਸ ਵਾਲੇ ਸਾਡੇ ਐਸਐਸਪੀ ਸਾਹਿਬ ਦੇ ਸਖਤ ਨਿਰਦੇਸ਼ ਹੈ ਕਿ ਸਾਰੇ ਅਸੀਂ ਸ- ਲਿਸਟਾਂ ਬਣਾ ਲਈਆਂ ਹੈ, ਜਿਹੜੀਆਂ ਲਿਸਟਾਂ ਦੇ ਅਕੋਰਡਿੰਗ ਹੀ ਕਾਰਵਾਈ ਕੀਤੀ ਜਾਵੇਗੀ।